ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਪੰਜ ਵਾਰੀ, ਬਾਬੇ ਮਨੀ ਸਿੰਘ ਦੀ ਜੈ ਵੱਲੋਂ ਆਪ ਜੀ ਦਾ ਚਰਨ ਸੇਵਕ ਪੂਰਨ ਸਿੰਘ। ਜਾਚਕ ਵੱਲੋਂ ਸਭ ਤੋਂ ਉਪਰੰਤ ਅਧੀਨਗੀ ਸਹਿਤ ਹੱਥ ਜੋੜ ਕਰ ਸਾਹਿਬਜ਼ਾਦਿਆਂ ਦੇ ਪਵਿੱਤਰ ਚਰਨ ਕਮਲਾਂ ਵਿੱਚ ਨਮਸਕਾਰ ਪ੍ਰਵਾਨ ਹੋਵੇ ਜੀ। ਮਾਤਾ ਜੀ ਹੋਰਾਂ ਨੂੰ ਨਮਸਕਾਰ ਪ੍ਰਵਾਨ ਹੋਵੇ ਜੀ। ਦਿਆਲੂ ਜੀ, ਸੇਵਕ ਸਦਾ ਹੀ ਆਪ ਜੀ ਦੇ ਸ਼ੁਭ ਦਰਸ਼ਨ ਅਤੇ ਚਰਨ ਧੂੜ ਦਾ ਭਿਖਾਰੀ ਹੈ ਜੀ ਅਤੇ ਹਮੇਸ਼ਾ ਆਪ ਦੇ ਅਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸੁਰਤੀ ਲੱਗੀ ਰਹਿੰਦੀ ਹੈ ਜੀ, ਕਿਉਂਕਿ ਪਾਤਸ਼ਾਹ ਦੀ ਦਇਆ ਦ੍ਰਿਸ਼ਟੀ ਨਾਲ ਆਤਮਾ ਮੇਰੀ ਸਮਝ ਚੁੱਕੀ ਹੈ। ਪਿਤਾ ਦੀ ਮਿਹਰ ਨਾਲ ਪ੍ਰੇਮ ਭਾਵ ਭਗਤੀ ਦਾ ਪੂਰਨ ਅਭਿਆਸ ਹੋ ਗਿਆ ਹੈ ਜੀ। ਆਤਮਾ ਹਮੇਸ਼ਾ ਕੰਵਲ ਦੀ ਨਿਆਈਂ ਅਡੋਲ ਰਹਿੰਦੀ ਹੈ ਅਤੇ ਹਮੇਸ਼ਾ ਹੀ ਈਸ਼ਰ ਦੀ ਸੂਖਮ ਅਤੇ ਨਿਰਾਲੀ ਜੋਤ ਦੇ ਨਾਲ ਆਨੰਦ ਚਿੱਤ ਰਹਿੰਦੀ ਹੈ। ਧੰਨ ਹੈ ਮੇਰਾ ਪਿਤਾ, ਜਿਹੜੇ ਅਜਿਹੇ ਟੈਮਾਂ ਤੇ ਔਕੜਾਂ, ਜੰਗਲਾਂ, ਪਹਾੜਾਂ ਵਿੱਚ ਵੀ ਦਿਨ ਰਾਤ ਦਰਸ਼ਨ ਦੇ ਕੇ ਨਹੀਂ ਭੁੱਲਦੇ, ਬੱਚਿਆਂ ਵਾਂਗੂ ਲੋਰੀਆਂ ਦੇ ਕੇ ਅਤੁੱਟ ਦਰਸ਼ਨ ਦਿੰਦੇ ਹਨ ਜੀ। ਜਿਸ ਕਰਕੇ ਦਿਲ ਬਹੁਤ ਹੀ ਖੁਸ਼ ਰਹਿੰਦਾ ਹੈ, ਕਿਉਂਕਿ ਸੂਮ ਪਾਸ ਮਾਇਆ ਵਧੇ ਅਤੇ ਭਗਤ ਨੂੰ ਇਸ ਤਰ੍ਹਾਂ ਭਗਵਾਨ ਦਾ ਚਾਅ ਹੁੰਦਾ ਹੈ। ਬਾਕੀ ਆਪ ਦੀਆਂ ਪਾਤੀਆਂ ਜਿਹੜੀਆਂ ਬੇਬੇ ਹਰਬੰਸ ਕੌਰ ਨੇ ਬੜੇ ਪਿਆਰ ਅਤੇ ਬੈਰਾਗ ਨਾਲ ਸੱਚੇ ਪਾਤਸ਼ਾਹ ਦੀ ਜੋਤ ਅੱਗੇ ਹਿਤਕਾਰ ਨਾਲ ਲਿਖੀਆਂ ਹਨ, ਸੇਵਕ ਨੇ ਪੜ੍ਹੀਆਂ ਹਨ ਜੀ, ਜਿਨ੍ਹਾਂ ਨੂੰ ਖੋਲ੍ਹ ਕੇ ਪੜ੍ਹਨ ਨਾਲ ਸਾਰੇ ਦਿਨ ਦੇ ਥੱਕੇ ਟੁੱਟੇ ਅਤੇ ਰੁੱਸੇ ਦਿਲ ਵਿੱਚ ਗੁਦਗੁਦੀ ਪੈਦਾ ਹੋ ਗਈ। ਇੱਕਦਮ ਆਨੰਦ ਨਿਰਮਲ ਆਕਾਸ਼ ਵਿਖਾ ਦਿੱਤਾ, ਕਿਉਂਕਿ ਜਿਸ ਵਿੱਚ ਬੜੇ ਸ਼ੁਭ ਗੁਣ ਵਾਲੇ ਸ਼ਬਦ ਭਰਪੂਰ ਸਨ ਜੀ ਅਤੇ ਇੱਕ ਇੱਕ ਲਫ਼ਜ਼ ਵਿੱਚ ਵੀ ਪਾਤਸ਼ਾਹ ਦੀ ਯਾਦ ਕੁੱਟ-ਕੁੱਟ ਕੇ ਭਰੀ ਹੋਈ ਸੀ ਅਤੇ ਪ੍ਰੇਮ ਸਾਗਰ ਨੂੰ ਉਛਾਲਾ ਆ ਗਿਆ ਸੀ। ਮੈਂ ਬਲਿਹਾਰ ਹਾਂ ਸੱਚੇ ਪਿਤਾ ਤੋਂ, ਜਿਨ੍ਹਾਂ ਨੇ ਸਾਡੇ ਦਿਲਾਂ ਵਿੱਚੋਂ ਮਾਣ ਤੇ ਹੰਗਤਾ ਦਾ ਵਿਨਾਸ਼ ਕੀਤਾ ਹੈ ਅਤੇ ਹਰ ਇੱਕ ਦੀ ਰਸਨਾ ਵਿੱਚੋਂ ਹੁਣ ਸਭ ਤੋਂ ਉੱਚਾ ਤੇ ਸੁੱਚਾ ਆਪ ਹੀ ਨਾਮ ਕਢਾਉਂਦੇ ਹਨ। ਮੇਰੇ ਬੁਰੇ ਗੁਰ ਦੀ ਵਡਿਆਈ ਹੋਰ ਸਾਹਿਬਜ਼ਾਦੇ ਜਗਤਾਰ ਸਿੰਘ ਦਾ ਵੇਰਵਾ ਦੱਸਣ ਯੋਗ ਨਹੀਂ ਹੈ ਜੀ। ਬੇਸ਼ੱਕ ਸਭ ਦੀ ਆਤਮਾ ਬੇਹਬਲ ਹੋਵੇਗੀ, ਸਾਨੂੰ ਪੂਰਾ ਪਤਾ ਲੱਗ ਜਾਵੇ, ਮਗਰ ਇਹ ਬੇਨਤੀ ਕਰਦਾ ਹਾਂ ਕਿ ਮੈਨੂੰ ਪਾਤਸ਼ਾਹ ਦਇਆ ਕਰਕੇ ਸਭ ਕੁਝ ਵਿਖਾਉਂਦੇ ਹਨ ਅਤੇ ਪਤਾ ਹੈ ਬਾਕੀ ਜਿਤਨੀ ਮਿਹਰ ਹੈ ਉਤਨਾ ਹੀ ਭੈ ਵਿੱਚ ਰੱਖਦੇ ਹਨ ਜੀ, ਕਿਉਂਕਿ ਚਿੱਠੀਆਂ ਦੇ ਉੱਤੇ ਲਿਖਣ ਵਾਲੀਆਂ ਇਹ ਗੱਲਾਂ ਨਹੀਂ ਹਨ ਜੀ। ਸਮੇਂ ਅਨੁਸਾਰ ਆਪਣੇ ਆਪ ਸਾਰੀ ਸ੍ਰਿਸ਼ਟੀ ਉੱਤੇ ਚਾਨਣ ਹੋ ਜਾਵੇਗਾ ਜੀ। ਅਤੇ ਸੰਗਤ ਵਿੱਚ ਹੀ ਬਚਨ ਹੋਣਗੇ ਜੀ, ਕਿਉਂਕਿ ਅਗਰ ਮੈਂ ਐਡੀਆਂ ਵੱਡੀਆਂ ਗੋਹਜ ਗੱਲਾਂ ਲਿਖਾਂ ਤੇ ਪਤਾ ਨਹੀਂ ਮੇਰਾ ਦਿਲ ਕਿਸ ਵੇਲੇ ਇਸ ਭੁਲੇਖੇ ਅਤੇ ਮਾਣ ਵਿੱਚ ਆ ਜਾਵੇ ਕਿ ਮੈਂ ਇਸ ਤਰ੍ਹਾਂ ਹਾਂ ਜੀ। ਇਸ ਵਾਸਤੇ ਮੈਂ ਇੱਕ ਸੇਵਕ ਹਾਂ ਅਤੇ ਸੱਚੇ ਪਾਤਸ਼ਾਹ ਮੇਰੇ ਤਨ ਮਨ ਤੋਂ ਆਪਣੀ ਸੇਵਾ ਲੈ ਰਹੇ ਹਨ। ਮੈਂ ਹਮੇਸ਼ਾ ਹੀ ਉਹਨਾਂ ਤੋਂ ਦਇਆ ਮੰਗਦਾ ਹਾਂ ਜੀ ਅਤੇ ਇਸ ਦਰ ਦੀ ਧੂੜ ਮੰਗਦਾ ਹਾਂ ਜੀ। ਅਗਰ ਮੈਂ ਆਪ ਨੂੰ ਵੇਰਵਾ ਦੱਸ ਵੀ ਦੇਵਾਂ ਤੇ ਫਿਰ ਸ਼ਾਇਦ ਬੇਬੇ ਹਰਬੰਸ ਕੌਰ ਨੂੰ, ਜਿਸ ਦੀ ਕਮਾਈ ਅਤੇ ਪਿਛਲੀ ਘਾਲਣਾ ਥਾਏਂ ਪਾਈ ਹੈ, ਇਹਨਾਂ ਦੇ ਦਿਲ ਵਿੱਚ ਵੀ ਚੰਦਰਾ ਮਾਣ ਆ ਜਾਵੇ, ਕਿਉਂਕਿ ਮਾਣ ਵਾਲਾ ਇਸ ਘਰ ਤੋਂ ਕੁਛ ਪ੍ਰਾਪਤ ਨਹੀਂ ਕਰ ਸਕਦਾ ਹੋ ਜਾਂਦਾ ਹੈ, ਕਿਉਂਕਿ ਸਾਡੇ ਜੀਵਾਂ ਵਿੱਚ ਸਮਰੱਥਿਆ ਨਹੀਂ ਹੁੰਦੀ ਕਿ ਅਸੀਂ ਸਬਰ ਕਰ ਜਾਈਏ। ਇੱਕ ਬਚਨ ਮੈਂ ਇਸੇ ਕਰਕੇ ਜਿਹੜੀ 5ਵੀਂ ਜੇਠ ਨੂੰ ਚਿੱਠੀ ਪਾਈ ਸੀ, ਉਸ ਵਿੱਚ ਲਿਖਿਆ ਸੀ ਅਤੇ ਸਾਫ਼ ਬਚਨ ਸੀ ਕਿ ਸੰਗਤ ਵਿੱਚ ਅਗਰ ਮੈਂ ਨਹੀਂ ਹੋਵਾਂਗਾ, ਪਰੰਤੂ ਸੱਚੇ ਪਾਤਸ਼ਾਹ ਦੀ ਜੋਤ ਜ਼ਰੂਰ ਹਾਜ਼ਰ ਹੋਵੇਗੀ। ਪਰੰਤੂ ਆਪ ਫਿਰ ਯਕੀਨ ਨਾ ਕਰ ਸਕੇ ਕਿ ਕੀ ਗੋਹਜ ਹੈ। ਤੇ ਨਾਲ ਹੀ ਪੁੱਛਿਆ ਸੀ ਕਿ ਕੋਈ ਮਸਤਾਨਾ ਤੇ ਨਹੀਂ ਹੋਇਆ, ਕਾਰਨ ਕਿ ਮਸਤਾਨੇ ਕਿਸੇ ਵਿੱਚ ਸੱਤਿਆ ਹੀ ਨਹੀਂ ਰਹੀ ਸੀ। ਇਸ ਤੋਂ ਉਪਰੰਤ ਮੈਂ ਭੇਤ ਨਹੀਂ ਖੋਲ੍ਹ ਸਕਦਾ। ਜਿਸ ਵੇਲੇ ਪਾਤਸ਼ਾਹ ਦਇਆ ਕਰਨਗੇ ਅਤੇ ਆਪ ਸਭ ਸੰਗਤ ਨੂੰ ਚਾਨਣ ਕਰ ਦੇਣਗੇ, ਕਿਉਂਕਿ ਇੱਥੇ ਚੜ੍ਹਦੀਆਂ ਕਲਾ ਵਾਲੇ ਹੀ ਆਉਣਗੇ। ਸੰਗਤ ਵਿੱਚੋਂ ਇਹ ਭੁਲੇਖਾ ਨਿਕਲ ਜਾਣਾ ਚਾਹੀਦਾ ਹੈ ਕਿ ਅਸੀਂ ਸਦਾ ਹੀ ਅੰਤ ਲਈਏ। ਬੇਨਤੀ ਹੈ ਕਿ ਬਾਬੇ ਮਨੀ ਸਿੰਘ ਅੱਗੇ ਪੂਰਨ ਹਨ ਜੀ। ਇਹਨਾਂ ਵਿੱਚੋਂ ਕੋਈ ਤੋਟ ਹੀ ਨਹੀਂ ਹੈ, ਇਹਨਾਂ ਵਿੱਚ ਕੋਈ ਤੋਟ ਹੀ ਨਹੀਂ ਹੈ ਜੀ। ਪਰੰਤੂ ਸੱਚੇ ਪਾਤਸ਼ਾਹ ਬਾਬਾ ਭਗਵਾਨ ਸਿੰਘ ਅਤੇ ਗੁਰਦੀਪ ਸਿੰਘ ਉੱਤੇ ਬੜੀ ਦਇਆ ਕਰ ਰਹੇ ਹਨ ਜੀ। ਜਿਸ ਵੇਲੇ ਵਿਖਾਉਂਦੇ ਹਨ, ਦੀਪ ਸਿੰਘ ਚਰਨਾਂ ਵਿੱਚ ਹੋਵੇਗਾ ਜਾਂ ਆਪ ਨੇ ਚਰਨ ਪਾਤਸ਼ਾਹ ਨੇ ਉਹਨਾਂ ਦੀ ਛਾਤੀ ਉੱਤੇ ਲਾਏ ਹੁੰਦੇ ਹਨ। ਇਹੋ ਪੁੱਛਦੇ ਹਨ ਕਿ ਦੱਸ ਹੁਣ ਕੀ ਕੁਝ ਲੈਣਾ, ਭਰ ਦਈਏ ਜਿਹੜਾ ਇੱਕ ਵਾਰੀ ਖਾਲੀ ਕਰ ਲਿਆ ਸੀ। ਬੜੇ ਪ੍ਰੇਮ ਨਾਲ ਚਰਨਾਂ ਵਿੱਚ ਮਸਤ ਜਿਹਾ ਰੱਖਦੇ ਹਨ। ਬੜੇ ਪ੍ਰੇਮ ਨਾਲ ਚਰਨਾਂ ਵਿੱਚ ਮਸਤ ਜਿਹਾ ਰੱਖਦੇ ਹਨ ਪਾਤਸ਼ਾਹ, ਜਿਹੜੀ ਉਹਨਾਂ ਦੀ ਆਪਣੀ ਦੇਹ ਸੀ ਜੀ। ਬੜੀ ਖੁਸ਼ੀ ਰਹਿੰਦੀ ਹੈ ਜੀ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਇਸ ਤਰ੍ਹਾਂ ਇਹਨਾਂ ਉੱਤੇ ਦਇਆ ਨਹੀਂ ਸੀ ਕੀਤੀ, ਪਰੰਤੂ ਦੀਪ ਸਿੰਘ ਦਾ ਬਚਨ ਜੋਤ ਰੂਪ ਹੋ ਕੇ ਵੀ ਕਦੀ-ਕਦੀ ਮੰਨ ਲੈਂਦੇ ਸਨ ਜੀ। ਇਸ ਤਰ੍ਹਾਂ ਪਰਮਾਤਮਾ ਆਪਣਾ ਕੰਮ ਛੇਤੀ ਛੇਤੀ ਚਲਾ ਰਿਹਾ ਹੈ। ਇਸੇ ਤਰ੍ਹਾਂ ਬਚਨ ਤਾਂ ਬਹੁਤ ਹਨ, ਪਰੰਤੂ ਲਿਖਣ ਦੀ ਪੂਰਨ ਸਮਰੱਥਾ ਨਹੀਂ। ਹੁਣ ਬੇਨਤੀ ਹੁਣ ਬੇਨਤੀ ਕਿ ਜਦੋਂ ਸੱਚੇ ਪਾਤਸ਼ਾਹ ਦਇਆ ਕਰਨਗੇ ਅਤੇ ਆਪ ਦੇ ਦਰ ਉੱਤੇ ਲਿਆਉਣਗੇ, ਫਿਰ ਆਪ ਜੀ ਦੇ ਦਰਸ਼ਨ ਕਰਕੇ ਦਿਲ ਨੂੰ ਸ਼ਾਂਤ ਆਵੇਗੀ। ਮੇਰੀ ਆਪ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਨੇ ਵੀ ਦਇਆ ਰੱਖਣੀ। ਮੈਂ ਆਪ ਜੀ ਦਾ ਬਲ ਬੁੱਧਹੀਣ ਸੇਵਕ ਹਾਂ ਜੀ। ਹੋਰ ਮੈਨੂੰ ਇੱਕ ਚਿੱਠੀ ਅਮੀਸ਼ਾ ਤੋਂ ਆਈ ਸੀ, ਜਿਸ ਵਿੱਚ ਉਹਨਾਂ ਆਪਣੇ ਬੱਚੇ ਦੇ ਗਵਾਚਣ ਦਾ ਹਾਲ ਲਿਖਿਆ ਸੀ। ਮੈਂ ਇਸ ਤਰ੍ਹਾਂ ਕਦੀ ਲਿਖ ਸਕਦਾ ਹਾਂ ਕਿ ਹੁਣ ਇੱਥੇ ਹੈ ਜਾਂ ਉੱਥੇ ਹੈ, ਕਿਉਂਕਿ ਮੈਂ ਕੋਈ ਜੋਤਸ਼ੀ ਤੇ ਹੈ ਨਹੀਂ। ਕਰਨ ਵਾਲੀ ਤੇ ਬੁੱਝਣ ਵਾਲੀ ਜੋਤ ਹੈ, ਉਹ ਦੇਹ ਤੋਂ ਨਿਰਾਲੀ ਹੈ। ਇਸ ਵਾਸਤੇ ਮੈਂ ਕੋਈ ਜਵਾਬ ਨਹੀਂ ਦਿੱਤਾ। ਨਾਲੇ ਮੈਨੂੰ ਹੀ ਸੱਚੇ ਪਾਤਸ਼ਾਹ ਲਿਖਦੇ ਹਨ, ਕਿੱਡੇ ਭੁਲੇਖੇ ਹਨ। ਮੈਂ ਕਈ ਦਿਨ ਸੱਚੇ ਪਾਤਸ਼ਾਹ ਅੱਗੇ ਬੇਨਤੀਆਂ ਕਰਦਾ ਰਿਹਾ ਕਿ ਮੈਨੂੰ ਬਖਸ਼ ਲੈਣਾ ਜੀ, ਕਿਉਂਕਿ ਜਿਹੜੀ ਸਿੱਖ ਦੀ ਬੇਨਤੀ ਹੋਵੇ, ਪਾਤਸ਼ਾਹ ਦੀ ਜੋਤ ਨੂੰ ਮੁੱਖ ਰੱਖ ਕੇ ਲਿਖਣੀ ਚਾਹੀਦੀ ਹੈ ਜੀ। ਪੂਰਨ ਸਿੰਘ ਕਰਕੇ ਨਹੀਂ ਲਿਖਣਾ ਚਾਹੀਦਾ। ਸਾਰੀ ਸੰਗਤ ਨੂੰ ਦੱਸ ਦੇਣਾ ਜੀ। ਇਸ ਤਰ੍ਹਾਂ ਮੈਂ ਗੁਨਹਗਾਰ ਹੁੰਦਾ ਹਾਂ ਜੀ। ਮੈਂ ਕੁਛ ਨਹੀਂ ਹਾਂ ਜੀ। ਜੋ ਕੁਛ ਹੈ ਪਾਤਸ਼ਾਹ ਆਪ ਅਤੇ ਉਹਨਾਂ ਦੀ ਜੋਤ ਹੈ। ਮੇਰੇ ਉੱਤੇ ਉਹਨਾਂ ਦੀ ਦਇਆ ਹੈ, ਇਸੇ ਇਸੇ ਤਰ੍ਹਾਂ ਹਮੇਸ਼ਾ ਰੱਖਣ ਜੀ। ਮੈਨੂੰ ਲੱਲੀਆਂ ਤੋਂ ਅਤੇ ਅੱਗੇ ਅਹਿਮਦਪੁਰੋਂ ਖਤ ਆਏ ਸਨ, ਜਵਾਬ ਦੇ ਦਿੱਤਾ ਹੈ ਜੀ। ਪ੍ਰੇਮ ਸਿੰਘ ਅਤੇ ਬੇਬੇ ਕਰਮੋ ਦੀ ਵੀ ਬੁੱਗਿਆਂ ਤੋਂ ਚਿੱਠੀ ਆਈ ਸੀ। ਸੇਵਕ ਵੱਲੋਂ ਬਾਬਾ ਮਨੀ ਸਿੰਘ, ਭਗਵਾਨ ਸਿੰਘ, ਦਲੀਪ ਸਿੰਘ, ਊਧਮ ਸਿੰਘ ਸਾਰਿਆਂ ਕੋ ਨਮਸਕਾਰ ਪ੍ਰਵਾਨ ਹੋਵੇ। ਮਾਤਾ ਸਾਹਿਬਾਨ, ਨਰਾਇਣ ਕੌਰ, ਭਜਨੋ, ਗੁਰਦੇਵ ਕੌਰ ਕੋ ਨਮਸਕਾਰ ਪ੍ਰਵਾਨ ਹੋਵੇ। ਬੇਬੇ ਮੰਗੋ, ਬੇਬੇ ਹਰਬੰਸ ਕੌਰ, ਬੀਰ ਕੌਰ, ਬੇਬੇ ਮੇਜੋ, ਬੇਬੇ ਕਰਤਾਰੀ ਕੋ ਸਤਿ ਸ੍ਰੀ ਅਕਾਲ। ਤੇਜਾ ਸਿੰਘ, ਇੰਦਰ ਸਿੰਘ, ਮੁੱਖਾ ਸਿੰਘ ਕੋ ਫਤਿਹ ਪ੍ਰਵਾਨ ਹੋਵੇ। ਪ੍ਰਤਾਪ ਸਿੰਘ ਦੀ ਸਿਹਤ ਦਾ ਹੁਣ ਪਤਾ ਦੇਣਾ ਜੀ। ਬੀਬੀ ਕਰਤਾਰੀ ਦੀ ਸਿਹਤ ਦਾ ਵੀ ਪਤਾ ਦੇਣਾ, ਹੁਣ ਆਰਾਮ ਹੈ ਕਿ ਨਹੀਂ ਜੀ। ਕਾਕਿਆਂ ਨੂੰ ਪਿਆਰ। ਬੇਬੇ ਮੇਜੋ ਦਾ ਦੌਰਾ ਰੁਕਿਆ ਹੈ ਕਿ ਨਹੀਂ? ਬਹੁਤ ਹੀ ਛੇਤੀ ਲਿਖਣਾ, ਕਿਉਂਕਿ ਹੁਣ ਪਤਾ ਦੇਣ ਦਾ ਸਮਾਂ ਹੈ ਜੀ। ਅੱਗੇ ਚਿੱਠੀ ਉਰਦੂ ਵਿੱਚ ਹੈ ਜੀ। ਹਰ ਸੰਗਤ ਜੀ, ਇਸ ਚਿੱਠੀ ਨੂੰ ਦੁਬਾਰਾ ਦੁਬਾਰਾ ਪੜ੍ਹਿਓ, ਸੁਣਿਓ, ਕਿਉਂਕਿ ਇਸ ਦੇ ਵਿੱਚ ਮਹਾਰਾਜ ਪੂਰਨ ਸਿੰਘ ਜੀ, ਉਹਨਾਂ ਦੀ ਨਿਮਰਤਾ ਤੇ ਨਿਰਮਾਣਤਾ ਇਸ ਪਰਿਵਾਰ ਪ੍ਰਤੀ ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਚਰਨ ਕਮਲਾਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਬੇਨਤੀਆਂ ਕਰਦੇ ਹੁੰਦੇ ਸੀ ਤੇ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਬਹੁਤ ਹੀ ਪਿਆਰੇ ਸਿੱਖ ਹਨ ਮਹਾਰਾਜ ਪੂਰਨ ਸਿੰਘ ਜੀ, ਜਿਨ੍ਹਾਂ ਨੇ ਇਸ ਦਰ ਘਰ ਦੇ ਤੋਂ ਵਡਿਆਈ ਲਿੱਤੀ ਆ ਔਰ ਉਹ ਖੁਦ ਵੀ ਚਿੱਠੀਆਂ ਵਿੱਚ ਲਿਖਦੇ ਹਨ ਕਿ ਇਸ ਦਰ ਘਰ ਤੋਂ ਸਿਰਫ ਨਿਮਰਤਾ ਤੇ ਨਿਰਮਾਣਤਾ ਵਾਲਾ ਹੀ ਖੱਟ ਸਕਦਾ ਹੈ। ਇਸ ਚਿੱਠੀ ਨੂੰ ਦੁਬਾਰਾ ਦੁਬਾਰਾ ਸੁਣਿਓ, ਕਿਉਂਕਿ ਇਸ ਵਿੱਚ ਬਹੁਤ ਹੀ ਗੁੱਝੇ ਭੇਦ ਹਨ ਜਿਹੜੇ ਕਿ ਸਾਨੂੰ ਸੱਚੇ ਪਾਤਸ਼ਾਹ ਦੀ ਦਇਆ ਦੇ ਨਾਲ ਹੀ ਕਲੀਅਰ ਹੋ ਸਕਦੇ ਹਨ।